ਰਸੋਈ ਦਾ ਬਾਹਰ ਦਿੱਤਾ ਲਾ, ਮੇਰਾ ਦੁੱਧ ਗਰਮ ਕਰਿਆ ਪਿਆ, ਬਿੱਲੀ ਬੁੱਲੀ ਨਾ ਦੁੱਧ ਡੋਲ ਜੇ। ਉਹ ਮੈਂ ਤਾਂ ਉਹਨਾਂ ਦੇ ਘਰੇ ਜਾਂਦੀ ਸੀ ਤਾਏ ਕੇ, ਵੀ ਉਹ ਤੋਂ ਸਿੱਖ ਕੇ ਆਉਂਗੀ ਭੈਣ ਤੋਂ ਗੱਡੀ। ਗੱਡੀ ਤਾਂ ਸਾਡੀ ਆਪਦੀ ਘਰੇ ਖੜੀ ਹੈ, ਉਹ ਤਾਂ ਹੈ ਹੀ ਨਹੀਂ ਘਰੇ। ਉਹਦੇ ਹੁੰਦੇ ਨੂੰ ਤਾਂ ਮੈਂ ਡਰਾਈਵਰੀ ਸਿੱਖ ਲੂੰਗੀ। ਲੈ, ਜੇ ਸਾਗਰ ਦੀ ਵਹੁਟੀ ਇੰਡੀਕਾ ਚਲਾ ਲੈਂਦੀ ਹੈ, ਮੈਂ ਵੀ ਚਲਾਉਣ ਸਿੱਖ ਲੈਣੀ ਮੈਂ ਜੰਨਤੀ ਸਿੱਖ ਲੈਣੀ ਸਾਡੀ ਤੇ। ਦੇਖਾਂ ਚਲਾ ਕੇ, ਚਲਾਈ ਤਾਂ ਕਦੇ ਹੈ ਨਹੀਂ, ਚੱਲ ਦੇਖ ਲੈਣੀ ਚਲਾ ਕੇ, ਜਦੋਂ ਉਹ ਚਲਾ ਲੈਂਦੀ ਹੈ, ਮੈਂ ਵੀ ਸਿੱਖ ਲੂੰਗੀ। ਲੈ, ਐਦਾਂ ਮੈਂ ਚਲਾ ਕੇ ਹੀ ਰਹੂੰਗੀ।
ਉਹ ਤੂੰ ਅੱਡੀ 'ਚ ਕਿਉਂ ਬੈਠੀ ਨੇ ਕਾਰ 'ਚ, ਕੀ ਗੱਲ?
ਮੈਂ ਗੱਡੀ ਸਿੱਖਦੀ ਹਾਂ ਚਲਾਉਣਾ।
ਉਹ ਗੱਡੀ ਚਲਾਉਣ ਸਿੱਖਦੀ ਐ?
ਹਾਂ।
ਉਹ ਤੂੰ ਹੁਣ ਗੱਡੀ ਕਿੱਥੋਂ ਚਲਾਉਣ ਸਿੱਖ ਜਾਏਂਗੀ?
ਮੈਂ ਤਾਂ ਸਿੱਖੂੰਗੀ, ਜਦੋਂ ਮੈਂ ਪਿੰਡ ਜਾਣਾ ਹੁੰਦਾ ਉਦੋਂ ਤੂੰ ਐ ਕਹਿ ਦੇਣਾ, ਅੱਜ ਤਾਂ ਮੇਰੇ ਕੋਲ ਟਾਈਮ ਨਹੀਂ, ਅੱਜ ਮੈਂ ਤੈਨੂੰ ਲੈ ਕੇ ਨਹੀਂ ਜਾ ਸਕਦਾ। ਸਾਗਰ ਦੀ ਬਹੂ ਇੰਡੀਕਾ ਚਲਾ ਲੈਂਦੀ ਹੈ ਤੇ ਹੁਣ ਮੈਂ ਆ ਗੱਡੀ ਸਿੱਖਦੀ ਆ, ਫਿਰ ਮੈਂ ਆਪੇ ਲੈ ਜਾ ਕਰੂੰ।
ਅੱਛਾ ਅੱਛਾ, ਉਹ ਤੂੰ ਤਾਂ ਗੀਤ ਦੀਆਂ ਰੀਸਾਂ ਕਰਦੀ ਐ ਫਿਰ।
ਮੈਂ ਗੀਤ ਨੂੰ ਰੀਸਾਂ ਨਹੀਂ ਕਰਦੀ, ਫਿਰ ਮੈਂ ਤੈਨੂੰ ਤੰਗ ਨਹੀਂ ਕਰਦੀ, ਮੈਨੂੰ ਪੇਕੇ ਲੈ ਕੇ ਜਾ, ਜਦੋਂ ਮੈਂ ਗੱਡੀ ਸਿੱਖ ਗਈ ਮੈਂ ਆਪੇ ਲੈ ਜਾ ਕਰੂੰ।
ਓਏ ਉਹ ਤਾਂ ਗੀਤ ਦੀਆਂ ਗੱਲਾਂ ਹੀ ਹੁੰਦੀਆਂ ਨੇ, ਤੇ ਇੱਥੋਂ ਨਹੀਂ ਗੱਡੀ ਚਲਾਈ ਜਾਣੀ।
ਹਾਂ, ਚਲਾਈ ਕਿਉਂ ਨਹੀਂ ਜਾਣੀ? ਜਦੋਂ ਉਹ ਚਲਾ ਲੈਂਦੀ ਤਾਂ ਇੱਧਰ ਛੱਡ।
ਉਹ ਮੈਂ ਤਾਂ ਖੇਤ ਜਾਣਾ ਹੈਗਾ, ਉਹ ਮੇਰੇ ਵਾਸਤੇ ਰੋਟੀ ਬਣਾ, ਨਾਲੇ ਚਾਰ ਦਿਹਾੜੀਆਂ ਦੀ ਰੋਟੀ ਖੇਤ ਜਾਊਗੀ।
ਹਾਂ,
ਹੁਣ ਤੇਰੇ ਕੋਲ ਕਾਰ ਸਿੱਖਣ ਦਾ ਕਿੱਥੇ ਉਮਰ ਹੈ ਹੁਣ ਤੇਰੀ?
ਤੇਰਾ ਨਾ ਰੋਜ਼ ਦਾ ਕੰਮ ਲੋਟ ਆਇਆ, ਮੈਨੂੰ ਨਾ ਸਿੱਖਣ ਨਹੀਂ, ਸਾਰਿਆਂ ਚਲਾਉਣ ਸਿੱਖ ਗਈਆਂ, ਹਰੇਕ ਚਲਾਈ ਫਿਰਦੀ ਏ।
ਉਹ ਕੋਈ ਨਹੀਂ ਚਲਾਉਣ ਸਿੱਖਿਆ, ਉਹ ਤਾਂ ਗੀਤਾਂ ਗੀਤਾਂ 'ਚ ਹੀ ਲੋਕ ਨਾ ਰੀਲਾਂ ਜਿਹੀਆਂ ਬਣਾ ਕੇ ਪਾਈ ਜਾਂਦੇ ਨੇ, ਐਵੇਂ ਗੱਲਾਂ ਹੁੰਦੀਆਂ ਨੇ ਉਹ।
ਹਾਂ,
ਕਿ ਜੇ ਤੂੰ ਮੇਰੀ ਗੱਲ ਸੁਣ ਲੈ, ਮੈਂ ਤਾਂ ਘਰੇ ਨਹੀਂ ਸੀਗਾ, ਤੂੰ ਗੱਡੀ ਸਟਾਰਟ ਕਰ ਲੈਂਦੀ, ਗੱਡੀ ਨੂੰ ਰੋਕਦੀ ਕਿਵੇਂ, ਬ੍ਰੇਕਾਂ ਜਾਣਦੀ ਐ, ਕਲੱਚ ਜਾਣਦੀ ਐ, ਕੋਈ ਪਤਾ ਤੈਨੂੰ ਕੁਛ ਹੈਗਾ?
ਲੈ ਦੱਸਿਆ ਤਾਂ ਹੋਇਆ ਉਹਨੇ ਭਾਈ ਨੇ ਸਾਰਾ ਕੁਛ, ਵੀ ਸੱਜੇ ਨਾਲ ਬ੍ਰੇਕ ਲਾ ਕੇ ਖੱਬੇ ਨਾਲ ਦਬਾ, ਸਾਰਾ ਕੁਛ।
ਅੱਛਾ
ਉਹ ਮੈਂ ਗੀਤ ਲਾ ਕੇ ਬਹਿ ਜੂ ਵਿੱਚ।
ਹਾਂ, ਤੈਨੂੰ ਤਾਂ ਐਂ ਗੀਤ ਲਾ ਕੇ ਬਹਿ ਜੂਗੀ, ਮੈਂ ਤਾਂ ਡਰਾਈਵਿੰਗ ਕਰਨ ਸਿੱਖ ਜੂਗੀ।
ਹਾਂ ਹਾਂ, ਉਹ ਦੱਸਦਾ ਸਾਰਾ ਕੁਛ।
ਉਹ ਐਂ ਨਹੀਂ ਸਿੱਖਿਆ ਜਾਂਦਾ ਹੁੰਦਾ।
ਉਹ ਕਮਲਿਆ, ਉਹ ਦੱਸਦਾ ਸਾਗਰ ਸਾਰਾ ਕੁਛ ਦੱਸਦਾ ਵੀ ਭਾਈ ਇਹਦੇ ਨਾਲ ਤਾਂ ਕਲੱਚ ਲਾਓ, ਇਹਦੇ ਨਾਲ ਬ੍ਰੇਕ ਲਾਓ, ਐ ਗੇਅਰ ਪਾਵੋ, ਸਾਰਾ ਕੁਛ ਸਿੱਖ ਲੈਂਦੇ। ਇਹਦੇ ਵਿੱਚ ਕੀ ਠੀਕ ਗੱਲ ਹੈ?
ਉਹ ਸਾਗਰ ਨੀ,
ਉਹ ਜਦੋਂ ਅਸੀਂ ਰੋਟੀਆਂ ਪਕਾ ਸਕਦੀਆਂ, ਘਰ ਦੇ ਗੋਹੇ ਕੂੜੇ ਕਰ ਸਕਦੀਆਂ, ਝਾੜੂ ਪੋਚਾ ਕਰ ਸਕਦੀਆਂ, ਆ ਗੱਡੀ ਵੱਡੀ ਗੱਲ ਹੈ ਸਾਡੇ ਖਾਤਰ, ਸਿੱਖ ਹਰੇਕ ਚੀਜ਼ ਸਕਦੀ ਹੈ ਬੁੜੀ।
ਉਹ ਕਮਲੀਏ, ਤੂੰ ਗੀਤਾਂ ਗੀਤਾਂ ਪਿੱਛੇ ਲੱਗ ਕੇ ਨਾ ਨਾਲੇ ਤਾਂ ਸਾਰੀ ਗੱਡੀ ਭੰਨ ਦਿੰਦੀ ਜੇ ਮੈਂ ਨਾ ਆਉਂਦਾ, ਨਾਲੇ ਤੂੰ ਦੇਖ ਲੈ ਪਤਾ ਨਹੀਂ ਕੀ ਸੱਟ ਖਾਂਦੀ।
ਹਾਂ,
ਉਹ ਕਮਲੀਏ, ਗੀਤਾਂ ਦੀਆਂ ਗੱਲਾਂ ਤਾਂ ਗੀਤਾਂ 'ਚ ਹੀ ਹੁੰਦੀਆਂ ਨੇ, ਗੱਡੀ ਗੁੱਡੀ ਕੋਈ ਨਹੀਂ ਚਲਾਈ ਜਾਂਦੀ ਐ, ਉਹ ਤਾਂ ਪੂਰੀ ਕੋਚਿੰਗ ਲੈਣੀ ਪੈਂਦੀ ਐ।
ਚਲ ਆ ਜਾ, ਪਕਾ ਦੇਣੀ ਆ ਰੋਟੀਆਂ, ਆ ਜਾ ਰੋਟੀ ਪਕਾ ਦੇਣੀ ਆ। ਮੈਂ ਤਾਂ ਦੁੱਧ ਦੱਧ ਗਰਮ ਕਰਕੇ ਸਾਰਾ ਕੰਮ ਆਪਦਾ ਨਿਬੇੜ ਕੇ ਨਾ ਆਈ ਸੀ ਵੀ ਤੇਰੇ ਆਉਂਦੇ ਨੂੰ ਤਾਂ ਮੈਂ ਗੱਡੀ ਸਿੱਖ ਲੂੰਗੀ।
ਉਹ ਲੈ, ਜਿਹੜਾ ਤੇਰੇ ਕਰਮਾਂ ਨੂੰ ਮੈਂ ਆ ਗਿਆ, ਨਹੀਂ ਤੇ ਤੂੰ ਅੱਜ ਸੱਟ ਖਾ ਹੀ ਲੈਣੀ ਸੀਗੀ।
ਹੂੰ, ਸੱਟ ਕਿੱਥੇ ਖਾ ਲੈਂਦੀ, ਤਾਂ ਮੈਂ ਗੱਡੀ ਸਿੱਖ ਲੈਂਦੀ ਜੇ ਤੂੰ ਨਾ ਆਉਂਦਾ। ਆ ਜਾ, ਪਕਾ ਕੇ ਦੇਵਾਂ ਰੋਟੀ ਤੈਨੂੰ।
ਰੋਟੀਆਂ ਬਣਾ। ਉਹ ਲੈ, ਆ ਵੀ ਪਤਾ ਨਹੀਂ ਹਨਾ ਸਾਰਿਆਂ ਨੂੰ ਕੀ ਗੱਲ ਦਾ ਜਨੂਨ ਚੜਿਆ ਹੈਗਾ, ਸਾਰੇ ਰੀਲਾਂ ਬਣਾ ਬਣਾ ਕੇ ਪਾਈ ਜਾਂਦੇ ਐ। ਉਹ ਤਾਂ ਰੀਲਾਂ ਬਣਾ ਕੇ ਮੋਬਾਈਲ ਤੇ ਪਾਉਂਦੇ ਨੇ। ਉਹ ਕਮਲੀ ਪਹਿਲਾਂ ਸੱਚਮੁੱਚੀ ਗੱਡੀ ਚਲਾਉਣ ਲੱਗ ਗਈ ਸੀਗੀ ਉਹਦਾ।
ਉਹ ਆ ਜਾ, ਰੋਟੀ ਖਾ ਲਾ, ਆ ਜਾ, ਫਿਰ ਮੈਂ ਤਾਏ ਕੇ ਘਰੇ ਜਾ ਕੇ ਆਉਣਾ।
ਲੈ ਇਹਨੂੰ ਤਾਂ ਹੁਣ ਐਂ ਕਹਾਲ ਹੈ ਵੀ ਛੇਤੀ ਇਹ ਖੇਤ ਵਗ ਜੇ। ਉਹ ਮੈਂ ਤਾਂ ਗੱਡੀ ਦੀ ਨਾ ਚਾਬੀ ਲੁਕੋ ਕੇ ਜਾਊਂਗਾ, ਕਿਤੇ ਫੇਰ ਨਾ ਗੱਡੀ ਸਟਾਰਟ ਕਰ ਲੇ ਇਹ, ਕਿਤੇ ਸੱਟ ਨਾ ਖਾ ਲੇ।
ਉਹ ਚੰਗਾ, ਮੈਂ ਤਾਂ ਸ਼ਾਮ ਨੂੰ ਆਉਂਗਾ।
ਚੰਗਾ ਠੀਕ ਹੈ, ਵਗ ਜਾ।
ਸੰਨੀ ਸੁੰਨੀ ਰਲਾ ਲਿਓ ਮੱਝਾਂ ਨੂੰ, ਨੀਰਾ ਪਾ ਲਿਓ।
ਕੋਈ ਨੀ, ਨੀਰਾ ਤਾਂ ਮੈਂ ਪਾਇਆ ਨਹੀਂ ਮੱਝਾਂ ਨੂੰ, ਤੂੰ ਆਦਾ ਖੇਤ ਜਾ, ਕੰਮ ਕਰ ਜਾ ਕੇ, ਨੀਰਾ ਪਾ ਕੇ ਮੱਝਾਂ ਨੂੰ, ਫਿਰ ਮੈਂ ਆਪਦਾ ਮੜਾ ਜਾ ਕੇ ਆਉਂਗੀ।
ਮੈਂ ਨਾ ਜੇ ਨਾ ਆਉਂਦਾ ਇਹਦਾ ਗੱਡੀ ਭੰਨ ਦਿੰਦੀ। ਉਹ ਹੁਣ ਇਹਦਾ ਐ ਨਹੀਂ ਪਤਾਗਾ ਕਿਤੇ ਫੇਰ ਨਾ ਗੱਡੀ ਚਲਾਉਣ ਲੱਗ ਜੇ। ਉਹ ਮੈਂ ਤਾਂ ਗੱਡੀ ਦੀ ਨਾ ਚਾਬੀ ਚੱਕ ਕੇ ਲੈ ਜਾਣਾ, ਇਹਦਾ ਕੀ ਪਤਾ ਹੈ, ਕਦੇ ਫੇਰ ਪੰਗੇ ਲੈਣ ਲੱਗ ਜੇ, ਨਾਲੇ ਗੱਡੀ ਭੰਨੇ ਨਾਲੇ ਆਪ ਸੱਟ ਖਾਵੇ। ਉਹ ਇਹੋ ਜਿਹਾ ਗੀਤ ਜਿਹਾ ਚੱਲਿਆ ਹਾਂ, ਸਾਰੇ ਨਾ ਲੋਕ ਤਾਂ ਰੀਲਾਂ ਬਣਾ ਬਣਾ ਪਾਉਂਦੇ ਆ, ਇਹ ਲੈ ਸਿੱਧੀ ਕਮਲੀ ਗੱਡੀ ਚਲਾਉਣ ਲੱਗ ਗਈ, ਇਹ ਤਾਂ ਜਮੀ ਸਿੱਧਰੀ ਐ। ਉਹ ਚੱਲ ਚਾਬੀ ਲੈ ਜਾਂਦੇ ਆ, ਗੱਲ ਹੀ ਮੁੱਕ ਜੂ ਸਾਰੀ।
ਲੈ, ਬੇਬੇ ਬਾਪੂ ਤਾਂ ਹੋ ਫਿਰਦੇ ਆ, ਇਹਨਾਂ ਨੂੰ ਕਿਹੜਾ ਪਤਾ ਲੱਗਦਾ। ਮੈਂ ਗੱਡੀ ਸਿੱਖ ਲੈਣੀ ਐ ਇੰਨੀ, ਉਹ ਤਾਂ ਮੱਝਾਂ ਕੰਨੀ ਫਿਰਦੇ ਹੈਗੇ। ਚੱਲ ਮੈਂ ਧਾਰ ਕੱਢਣੀ ਆ, ਫੇਰ ਕੱਢ ਲਿਆਉਂਗੀ, ਪਹਿਲਾਂ ਮੈਂ ਗੱਡੀ ਚਲਾਉਣ ਸਿੱਖ ਲਾਂ। ਹੁਣ ਤਾਂ ਵਗ ਗਿਆ ਖੇਤ ਨੂੰ, ਵਧੀਆ ਲੈ ਕੇ ਆਦਾ ਸਮਾਨ। ਦੇਖ ਲਾ, ਚਾਬੀ ਲੈ ਗਿਆ ਨਾਲ ਚੱਕ ਕੇ, ਲੋਕ ਲਾ ਗਿਆ। ਮੋਟਰਸਾਈਕਲ ਮੋਟਰਸਾਈਕਲ ਖੜਾ ਲੈ। ਗੱਡੀ ਦਾ ਕੀ ਹੈ, ਕਦੇ ਮੈਂ ਗੱਡੀ ਚਲਾਉਣ ਸਿੱਖ ਲਿਆ ਕਰੂੰਗੀ, ਕਦੇ ਮੈਂ ਮੋਟਰਸਾਈਕਲ ਸਿੱਖ ਲਿਆ ਕਰੂੰਗੀ। ਮੋਟਰਸਾਈਕਲ ਦੀ ਚਾਬੀ ਤਾਂ ਹੈਗੀ ਹੈ, ਇਹ ਸਟਾਰਟ ਕਿਵੇਂ ਹੋਊਗਾ? ਐਂ ਕਰਦੀ ਹੂੰ ਤੇ ਬਾਹਰ ਲੈ ਜਾਨੀ ਆ ਰੋੜ ਕੇ, ਪਹਿਲਾਂ ਤੋਰ ਕੇ ਦੇਖਦੀ ਆ, ਫੇਰ ਚੜ ਜੂੰਗੀ। ਉਹ ਭਾਰੀ ਵਾਲਾ ਤਾਂ ਚੱਕੇ ਨਹੀਂ ਜਾਂਦਾ, ਕਿਵੇਂ ਚੱਕਿਆ ਜਾਊ? ਹੂੰ ਹੂੰ ਚੱਲ ਕੇਰਾਂ ਹੌਲੀ ਹੌਲੀ ਮੈਂ ਰੋੜ ਕੇ ਲੈ ਜਾਨੀ ਆ ਬਾਹਰ, ਉਹ ਢਾਲ ਤੋਂ ਉੱਤਰ ਕੇ ਚਲਾ ਕੇ ਦੇਖੋ। ਹਾਏ ਹਾਏ, ਲੱਤ ਟੁੱਟ ਗਈ।
ਬੂਏ ਨਾ ਕੰਨੀ ਕਿਵੇਂ ਬਾਜੀ ਕੀ ਗੱਲ ਹੋ ਗਈ?
ਹਾਏ, ਮੋਟਰਸਾਈਕਲ ਥੱਲੇ ਆ ਗਈ, ਹਾਏ ਬਚਾ ਲਓ ਕੋਈ, ਹਾਏ ਮੂੰਹ ਕੱਢ ਲਓ ਮੋਟਰਸਾਈਕਲ ਥੱਲੇ।
ਕੁੜੇ ਕੀ ਹੋ ਗਿਆ?
ਹਾਏ ਹਾਏ ਤਾਈ, ਮੈਂ ਤਾਂ ਮੋਟਰਸਾਈਕਲ ਸਿੱਖਦੀ, ਤਾਈ ਖੜੀ ਕਰ।
ਬੂ ਮੈਂ ਮਰ ਜਾ ਨਹੀਂ, ਆਹੀ ਆਹੀ ਸਿਆਪੇ ਜੇ ਮੈਂ ਘਰੋਂ ਆਈ ਆ।
ਹਾਂ
ਨਹੀਂ ਸਾਡੇ ਕੰਜਰ ਕੀਤਾ ਇਹੀ ਤੂੰ ਚਲਾ ਰੱਖਿਆ।
ਹਾਂ ਤਾਈ, ਮੈਂ ਤਾਂ ਮੋਟਰਸਾਈਕਲ ਸਿੱਖਦੀ ਸੀ।
ਨਹੀਂ ਕੀ ਉਹਨਾਂ ਨੇ ਤਾਂ ਗੀਤ ਬਣਾਇਆ ਸੀ ਗਾਉਣ ਵਾਲਿਆਂ ਨੇ ਤਾਂ।
ਤਾਈ ਖੜੀ ਤਾਂ ਕਰ ਲੈ।
ਕੀ ਖੜੇ ਕਰ ਲਾ, ਆਹੀ ਸਿਆਪਾ ਸਾਡੇ ਸੀ, ਇਹੀ ਛੋਡੇ ਹੋ ਗਿਆ।
ਹਾਏ
ਉਹਨਾਂ ਨੇ ਗਾਉਣ ਵਾਲਿਆਂ ਨੇ ਤਾਂ ਗੀਤ ਬਣਾਇਆ ਹੋਇਆ ਹੈਗਾ ਤੇ ਤੁਸੀਂ ਕਹਿੰਦੇ ਸਿੱਖਣ ਲੱਗ ਗਏ ਡਰਾਈਵਰੀ।
ਤਾਈ, ਤਾਈ ਹਮ ਮੋਟਰਸਾਈਕਲ ਖੜਾ ਕਰਵਾ ਕੇ ਉੱਥੇ ਕਰਵਾ ਦੇ।
ਮੈਥੋਂ ਨਹੀਂ ਹੁੰਦਾ, ਆਪਾਂ ਮੁੰਡਾ ਚੱਕ ਲਓ, ਉੱਥੇ ਮੰਜੇ ਤੇ ਬੈਠ।
ਹੇ ਤਾਈ, ਮੇਰੇ ਤਾਂ ਪੈਰ ਤੇ ਸੱਟ ਵੱਜੀ ਹੈ, ਮੇਰੇ ਤਾਂ ਪੈਰ ਸੁੱਜ ਗਿਆ।
ਹੋਰ ਸਿੱਖ ਲਾ, ਹੋਰ ਸਿੱਖ ਲਾ, ਬਾਹਰ ਹੀ ਲੈ ਜਾਂਦੀ।
ਹਾਂ, ਪਹਿਲਾਂ ਮੈਂ ਗੱਡੀ ਸਿੱਖਦੀ ਸੀ, ਗੱਡੀ ਦੀ ਉਹ ਚਾਬੀ ਲੈ ਗਿਆ, ਉਹ ਮੈਂ ਮੋਟਰਸਾਈਕਲ ਚੱਕ ਲਿਆ, ਇਹ ਮੇਰੇ ਉੱਤੇ ਡਿੱਗ ਪਿਆ, ਭਾਰੀ ਵਾਲਾ ਸੀ, ਮੈਂ ਚਲਾਉਂਦੀ ਸੀ, ਕਿੱਕ ਮਾਰਦੀ ਸੀ।
ਸ਼ੁਕਰ ਹੈ ਮੁੰਡਾ ਗੱਡੀ ਲੈ ਕੇ ਕਹਿੰਦਾ ਐ ਨਹੀਂ ਸੀ ਪਤਾ ਅੰਦਰ ਸਿੱਧੇ ਕਮਰੇ 'ਚ ਹੀ ਮਾਰ ਦੇਣਾ, ਗੱਡੀ ਭੰਨ ਦਿੰਦੀ। ਆਹੀ ਕੰਜਰ ਕੀਤਾ ਜੇ ਮੈਂ ਘਰੇ ਆਈ ਸਾਡੀਆਂ ਸਿੱਖੀ ਜਾਂਦਾ, ਆਹੀ ਤਾਂ ਚਲਾ ਰੱਖਿਆ।
ਹਾਏ ਤਾਈ ਕੀ ਕਰਾਂ, ਮੈਂ ਤਾਂ ਸਿੱਖਦੀ ਸੀ ਚਲਾਉਣ, ਵੀ ਚਲਾਉਣ ਸਿੱਖ ਜੂੰਗੀ।
ਮੈਂ
ਹਾਏ ਤਾਈ, ਤਾਈ ਡਾਕਟਰ ਨੂੰ ਫੋਨ ਕਰ ਦੇ।
ਤਾਈ, ਡਾਕਟਰ ਨੂੰ ਫੋਨ ਲਾ ਦੇ।
ਕੀ ਫੋਨ ਲਾਵੇ ਡਾਕਟਰ ਨੂੰ?
ਹਾਏ ਹਾਏ
ਜਦੋਂ ਕਹਿੰਦੇ ਚਲਾਉਣ ਸਿੱਖਦੀ ਸੀ, ਉਦੋਂ ਕਹਿੰਦਾ ਡਾਕਟਰ ਨੂੰ ਪੁੱਛ ਕੇ ਸਿੱਖਦੀ ਸੀ ਵੀ ਮੈਂ ਸਿੱਖਦੀ ਹੈਗੀ।
ਹਾਏ।
ਉਹ ਤਾਂ ਗਾਉਣ ਵਾਲਿਆਂ ਨੇ ਤਾਂ ਗੀਤਾਂ ਵਾਲਿਆਂ ਨੇ ਪੈਸੇ ਕਮਾਉਣੇ ਆ, ਤੇ ਤੂੰ ਲੱਗ ਗਈ ਆ ਕਹਿੰਦੇ ਚਲਾਉਣ ਡਰਾਈਵਰੀ ਸਿੱਖਣ।
ਤਾਈ, ਤੂੰ ਤਾਂ ਲੈਕਚਰ ਕਰਨ ਲੱਗੀ ਉਹਦੇ ਨਾਲ ਵੀ ਵੱਧ। ਇੰਨਾ ਤਾਂ ਮੇਰੇ ਘਰ ਵਾਲਾ ਵੀ ਨਹੀਂ ਮੈਨੂੰ ਕਹਿੰਦਾ। ਤਾਈ ਬਣ ਕੇ ਲੈ ਗੱਲ ਕਰ ਡਾਕਟਰ ਨਾਲ, ਉਹਨੂੰ ਫੋਨ ਲਾ ਦੇ।
ਮੈਥੋਂ ਨਹੀਂ ਕਰੀਦਾ। ਜਦੋਂ ਲੱਗੀ ਸੀ ਕਿ ਪੁੱਛ ਕੇ ਕਹਿੰਦਾ ਮੈਥੋਂ ਲੱਗੀ ਸੀ ਨਾ, ਗੱਲਾਂ ਦੇਖ ਕਰਦੀਆਂ। ਪਹਿਲਾਂ ਹੁਣ ਤੈਨੂੰ ਫੋਨ ਲਾਉ, ਫਿਰ ਮੇਰੇ ਨੂੰ ਆ ਕੇ ਘਰੇ ਸਿੱਖੀ ਨਾ, ਫਿਰ ਮੈਂ ਉੱਧਰ ਫੋਨ ਲਾਉ। ਮੈਂ ਤਾਂ ਡਾਕਟਰਾਂ ਜੋਗੀ ਰਹਿ ਗਈ ਫਿਰ।
ਨਾ ਉਹ ਭੈਣ ਵਰਗੀਆਂ ਵੀ ਸਿੱਖਦੀਆਂ।
ਆਹੀ ਕੰਜਰ ਕੀਤਾ, ਸਾਡੇ ਵੀ ਲੱਗੀਆਂ ਪਈਆਂ ਸੀ। ਮੈਂ ਤਾਂ ਕਹਾਂ ਜਾਂਦੀ ਸੀ ਪਿੰਡ 'ਚ ਕਿਸੇ ਦੇ, ਜਦੋਂ ਕਹਿੰਦੇ ਲੱਗੇ ਪਏ ਮੇਰੇ ਕਹੇ ਤਾਂ ਹਟੀਆਂ ਨਹੀਂ। ਮੈਂ ਪਿੰਡ 'ਚ ਜਾਂਦੀ ਸੀ, ਜਦੋਂ ਚੀਕਾਂ ਲਾਈ ਤੁਹਾਡੇ ਘਰ ਸੁਣ ਗਈ, ਮੈਂ ਇੱਧਰ ਆ ਗਈ। ਮੈਨੂੰ ਕੀ ਪਤਾ ਸੀ ਵੀ ਆਹ ਕੰਜਰ ਕੀਤਾ, ਮੈਂ ਤਾਂ ਜਮਾ ਨਹੀਂ ਸੀ ਆਉਂਦੀ ਜੇ ਆਹ ਕਾਸੇ ਦਾ ਪਤਾ ਹੁੰਦਾ।
ਤਾਈ, ਫਿਰ ਹੁਣ ਮੇਰੇ ਕੀ ਸਾਰੇ ਹੁਣ ਜਦੋਂ ਸਾਰੀਆਂ ਹੀ ਸਿੱਖੀ ਜਾਂਦੀਆਂ। ਮੈਨੂੰ ਨਾ ਮੇਰੇ ਪੇਕੀ ਨਹੀਂ ਲੈ ਕੇ ਜਾਂਦਾ ਸੀ, ਤਾਂ ਸਿੱਖਦੀ ਸੀ ਮੈਂ। ਮੈਂ ਆਪਦੇ ਪੇਕੀ ਵਗ ਜਿਆ ਕਰੂੰਗੀ ਫਿਰ।
ਹੁਣ ਵਗ ਜਾਏਗੀ? ਹੁਣ ਵਗ ਜਾਏਗੀ?
ਲੈ ਫਿਰ ਜੇ ਸਿੱਖ ਲੈਂਦੀ ਤਾਂ ਵਗ ਹੀ ਜਾਂਦੀ, ਚਲਾਉਣੀ ਨਹੀਂ ਆਇਆ ਗਾ। ਇੰਨਾ ਭਾਰੀ ਵਾਲਾ ਸੀ ਮੋਟਰਸਾਈਕਲ, ਪਤਾ ਨਹੀਂ ਬੰਦੇ ਕਿਵੇਂ ਚੱਕਦੇ ਐ।
ਕਿਵੇਂ ਚੱਕਦੇ ਬੰਦੇ? ਬੰਦਿਆਂ ਨੇ ਸਿੱਖਿਆ ਹੁੰਦਾ, ਉਹ ਵਜਨ ਝੱਲ ਸਕਦੇ, ਲੱਤਾਂ ਤੇ ਲੱਗਦੀਆਂ ਤੇ ਇਹਨਾਂ ਲੱਤਾਂ ਨਹੀਂ ਲੱਗਦੀਆਂ, ਵਾਸਤਾ ਨਹੀਂ ਸਿੱਖਣ ਵਾਲੀ ਮੋਟਰਸਾਈਕਲ।
ਓਹੋ, ਹਾਏ ਹਾਏ ਨੀ ਤਾਈ, ਹਾਏ ਤਾਈ, ਹਾਏ ਤਾਈ, ਮੇਰੇ ਪੈਰ 'ਚ ਚੀਸਾਂ ਪਈ ਜਾਂਦੀਆਂ, ਤੈਨੂੰ ਤਾਂ ਬੋਲਣ ਦੀ ਹੋਈ ਪਈ ਐ। ਨਾ ਤਾਂ ਤੂੰ ਡਾਕਟਰ ਨੂੰ ਫੋਨ ਕਰਿਆ, ਫੋਨ ਵੀ ਉਹ ਮਾਰੇ ਮੇਰੇ ਚਲਾ ਕੇ।
ਮੈਥੋਂ ਨੀ ਲੱਗਦਾ ਫੋਨ, ਮੈਂ ਤੈਨੂੰ ਦੱਸਾਂ। ਉਹਨਾਂ ਦਾ ਗੀਤਾਂ ਨੇ ਗੀਤ ਗਾਉਣਾ, ਰੀਲਾਂ ਦਾ ਹਰੇਕ ਜਣਕਣਾ ਚੱਕ ਕੇ ਪਾਉਂਦਾ, ਜਣਕਣਾ ਚੱਕ ਕੇ ਪਾਉਂਦਾ। ਆ ਕਿੱਥੋਂ ਕੰਜਰ ਕੀਤਾ ਤੋਰਿਆ ਮਾਮਾ, ਦੱਸ ਨਹੀਂ ਸਰੇ ਹੀ ਪਿਆ ਤੁਹਾਡੇ ਵੱਲੋਂ ਤਾਂ।
ਤਾਈ ਦੇਖ ਲੈ, ਕਰ ਲੋ ਗੱਲ। ਤਾਈ ਨੂੰ ਆਖਿਆ ਤਾਂ ਸੀ ਵੀ ਡਾਕਟਰ ਨੂੰ ਫੋਨ ਲਾ ਦੇ, ਮਾੜੀ ਮੋਟੀ ਮਦਦ ਕਰ ਦੇ। ਤਾਈ ਦਾ ਵੀ ਸਰੀ ਪਿਆ। ਤਾਈ ਕਹਿੰਦੀ ਸਾਡੇ ਵੀ ਇਹੀ ਕੁਛ ਕਰ ਦਿੰਦੀਆਂ ਘਰੇ। ਫਿਰ ਹੁਣ ਤੁਹਾਡੇ ਵੀ ਤਾਂ ਕਰ ਦੰਗੀ ਐ, ਮੈਂ ਕਰ ਲਿਆ ਫਿਰ ਕੀ ਹੋਗਾ। ਲੈ ਮੈਂ ਡਾਕਟਰ ਨੂੰ ਕਹਿੰਦੀ ਆ ਵੀ ਬਈ ਮੇਰੇ ਨਾ ਗਰਮ ਪੱਟੀ ਲਾ ਜਾ। ਹੁਣ ਕੀ ਕਰਾਂ, ਹੁਣ ਮੈਨੂੰ ਤਾਂ ਬੂ ਮੰਜੇ ਤੇ ਬੈਠਣਾ ਪਊਗਾ ਨਾ, ਮੈਨੂੰ ਉਹ ਗਾਲਾਂ ਦੇਊਗਾ ਆ ਕੇ। ਹੈਲੋ ਬਈ, ਮਾੜੀ ਜਿਹੀ ਨਾ ਗਰਮ ਪੱਟੀ ਲਾ ਕੇ ਜਾਣੀ ਸੀ ਪੈਰ ਤੇ। ਨਹੀਂ ਬਈ, ਮੋਟਰਸਾਈਕਲ ਡਿੱਗ ਪਿਆ। ਨਾ ਨਾ, ਚਲਾਉਣ ਤਾਂ ਕਾਹਨੂੰ ਸਿੱਖਦੀ ਸੀ ਬਈ, ਮੈਂ ਤਾਂ ਪਰੇ ਖੜਾਉਂਦੀ ਸੀਗੀ, ਸੰਭਰੀ ਜਾਂਦੀ ਸੀ। ਹਾਂ ਵੀਰ ਬਣ ਕੇ ਹੁਣੀ ਆ ਜਾ। ਠੀਕ ਹੈ ਬਈ। ਲੈ ਫੋਨ ਤਾਂ ਮੈਂ ਆਪ ਲਾਤਾ ਡਾਕਟਰ ਨੂੰ। ਤਾਈ ਦੀ ਵੀ ਮੜਕ ਭਾਰੀ ਹੋ ਗਈ, ਫੋਨ ਹੀ ਨਹੀਂ ਲਾ ਕੇ ਗਈ। ਬੂਹਾ ਮਰ ਜਾ, ਉੱਤੋਂ ਲਗਾੜਨਾ। ਡਾਕਟਰ ਵੀ ਕਹਿੰਦਾ ਭਾਈ ਕਿਤੇ ਮੋਟਰ ਸਾਈਕਲ ਚਲਾਉਣ ਤਾਂ ਨਹੀਂ ਸਿੱਖਦੀ ਸਾਗਰ ਦੀ ਵਹੁਟੀ ਵਾਂਗੂ, ਸਭ ਨੂੰ ਪਤਾ ਲੱਗ ਰਿਹਾ। ਬੂਹਾ ਮਰ ਜਾ, ਮੈਨੂੰ ਤਾਂ ਚਿਹੜਾ ਕਰਨਗੇ ਹੁਣ ਸਾਰੇ ਵੀ ਸਾਗਰ ਦੀ ਵਹੁਟੀ ਵਾਂਗੂ ਮੋਟਰਸਾਈਕਲ ਸਿੱਖਦੀ ਸੀ ਤਾਂ ਪੈਰ ਤੜਾ ਲਿਆ। ਲੈ ਡਾਕਟਰ ਵੀ ਝੇਡਾਂ ਕਰੂਗਾ ਆ ਕੇ। ਚਲ ਦੇਖਿਓ, ਮੈਂ ਤਾਂ ਐ ਕਹਿ ਦੂੰ ਵੀ ਬਈ ਮੈਂ ਤਾਂ ਇੱਥੋਂ ਸੰਭਰਦੀ ਸੀ, ਸੰਭਰਦੀ ਸੰਭਰਦੀ ਤੋਂ ਡਿੱਗ ਪਿਆ, ਉਹ ਵਿਚਾਲੇ ਖੜਾ ਗਿਆ, ਖੇਤ ਵਗ ਗਿਆ ਆਪ। ਮੇਰੇ ਤਾਂ ਪੈਰ 'ਚ ਚੀਸਾਂ ਪਈ ਜਾਂਦੀਆਂ, ਬੂ ਸੋਜ ਆ ਗਈ ਮੇਰੇ ਤਾਂ ਪੈਰ ਨੂੰ। ਬੂ ਬੇਬੇ ਬਾਪੂ ਕੀ ਕਹਿਣਗੇ, ਧਾਰ ਕੌਣ ਕੱਢੂ ਹੁਣ? ਬੇਬੇ ਨੂੰ ਕਹਿ ਦੂੰ, ਆਪੇ ਕੱਢ ਲੂਗੀ। ਬੇਬੇ ਮੇਰੇ ਤਾਂ ਪੈਰ 'ਚ ਚੀਸਾਂ ਪਈ ਜਾਂਦੀਆਂ। ਹਾਏ ਹਾਏ, ਡਾਕਟਰ ਆ ਜੇ ਛੇਤੀ ਤਾਂ ਵੀ ਚੰਗਾ। ਹਾਏ ਹਾਏ।
ਬਈ ਕਿਵੇਂ ਆ ਭਾਈ ਗਰਲਾਲ?
ਉਹ ਤਾਈ ਠੀਕ ਹੈ, ਮੈਂ ਤਾਂ ਨਾ ਆਹ ਖੇਤ ਗਿਆ ਸੀਗਾ, ਆ ਇੱਕ ਗੀਤ ਜਿਹਾ ਚੱਲਿਆ ਇਹੋ ਜਿਹਾ, ਤੇ ਮੈਂ ਤਾਂ ਨਾ ਗੱਡੀ ਚਲਾਉਂਦੀ ਸੀ, ਹਰਪ੍ਰੀਤ ਚਾਬੀ ਲੁਕੋ ਕੇ ਗਿਆ ਸੀਗਾ, ਤੇ ਉਹਨਾਂ ਗੀਤ ਮੈਨੂੰ ਐਂ ਲੱਗਦਾ ਲੋਕਾਂ ਦੀਆਂ ਕਿਤੇ ਲੱਤਾਂ ਬਾਹਾਂ ਨਾ ਤੜਵਾ ਦੇ।
ਗੱਲ ਸਹੀ ਹੈ ਭਾਈ, ਇਹ ਤਾਂ ਗੀਤ ਤਾਂ ਕਾਹਦਾ ਚੱਲਿਆ ਹੋਇਆ, ਕਹਿੰਦੇ ਯਾਰ ਇੱਕ ਜਣਕਣੀ ਕਹਿ ਦਿੰਦੀ ਹੈ ਕਿ ਮੈਂ ਆ ਸਿੱਖਣੀ ਹੈ, ਗੱਡੀ ਸਿੱਖਣੀ ਆ, ਮੈਂ ਕਹਿੰਦੇ ਮੋਟਰ ਸਾਈਕਲ ਸਿੱਖਣਾਗਾ। ਸਾਡੇ ਤਾਂ ਬਹੂਆਂ ਦਾ ਇਹੀ ਹਾਲ ਹੈ।
ਉਹ ਤਾਂ ਤਾਈ ਨਾ ਗੱਡੀ ਚਲਾਈ ਜਾਂਦੀ ਸੀ, ਉਧਰੋਂ ਮੈਂ ਆ ਗਿਆ। ਉਹ ਤਾਂ ਮੈਂ ਤਾਂ ਹੁਣ ਚਾਬੀ ਲੁਕੋ ਕੇ ਗਿਆ ਸੀ ਖੇਤ, ਤੇ ਨਹੀਂ ਤਾਂ ਉਹਦਾ ਐ ਨਹੀਂ ਪਤਾ ਕੋਈ ਸੱਟ ਹੀ ਨਾ ਕਿਤੇ ਖਾ ਲੈਂਦੀ ਗੱਡੀ ਤੋਂ, ਉਹਨੇ ਗੱਡੀ ਭੰਨ ਦਿੰਦੀ।
ਅੱਛਾ, ਚੱਲ ਚਾਬੀ ਤਾਂ ਲੁਕੋ ਗਿਆ, ਚਾਬੀ ਤਾਂ ਵਧੀਆ ਹੋ ਗਿਆ ਲੁਕੋ ਕੇ ਵਗ ਗਿਆ ਸੀ ਗੱਡੀ ਦੀ, ਬਾਹਲੀ ਸੋਹਣੀ ਗੱਲ ਹੈ। ਮੈਂ ਤਾਂ ਤੈਨੂੰ ਦੱਸੀ ਨੀ, ਜਿਹਨੂੰ ਮੈਂ ਦੇਖਦੀ ਹਾਂ ਉਹੀ ਕਹਿੰਦੀ ਆ, ਮੈਂ ਕਹਿੰਦਾ ਗੱਡੀ ਸਿੱਖਦੀ ਹਾਂ, ਮੈਂ ਮੋਟਰਸਾਈਕਲ ਸਿੱਖਦੀ ਹਾਂ। ਉਹ ਤਾਂ ਗੀਤ ਆ, ਇਹਨੇ ਤਾਂ ਗੀਤ ਬਣਾਇਆਗਾ, ਆਪਦਾ ਬਿਜ਼ਨਸ ਚਲਾਇਆਗਾ। ਇਹਨਾਂ ਨੂੰ ਆਪਾਂ ਨੇ ਕਹਿੰਦੇ ਬੁੜੀਆਂ ਨੂੰ ਜਮੀ ਸੰਗ ਨਹੀਂ ਆਉਂਦੀ, ਆਖਦੀਆਂ ਅਸੀਂ ਵੀ ਡਰਾਈਵਰੀ ਕਰ ਲਾਂਗੀਆਂ।
ਉਹ ਤਾਈ ਪਿੰਡਾਂ ਨੂੰ ਤਾਂ ਐ ਨਹੀਂ ਪਤਾ, ਉਹ ਤਾਂ ਲੋਕ ਨਾ ਰੀਲਾਂ ਬਣਾ ਕੇ ਮੋਬਾਈਲ ਤੇ ਪਾਉਂਦੇ ਨੇ।
ਮੋਬਾਈਲ ਤੇ ਪਾਉਂਦੇ ਆ।
ਇਹ ਸੱਜੇ ਪਿੰਡਾਂ ਵਾਲੀਆਂ ਲੈ ਕਿਤੇ ਗੱਡੀਆਂ ਛੇੜ ਲੈਂਦੀਆਂ, ਕਿਤੇ ਮੋਟਰਸਾਈਕਲ ਕਿਸੇ, ਐ ਨਾ ਪਤਾ ਨਹੀਂ ਸੱਟਾਂ ਕਿੰਨੀਆਂ ਖਾਣਗੇ ਲੋਕੇ ਗੀਤ ਸੁਣ ਕੇ।
ਖਾਣਗੀਆਂ ਭਾਈ, ਸਾਈਕਲ ਤਾਂ ਕਦੇ ਇਹਨਾਂ ਨੇ ਚਲਾਇਆ ਨੀਗਾ, ਚਲਾਉਣੀਆਂ ਮੋਟਰਸਾਈਕਲ ਤੇ ਗੱਡੀਆਂ। ਕਹਿੰਦੇ ਨਾਲੇ ਤਾਂ ਲੱਤਾਂ ਮੈਂ ਆਪਦੀਆਂ ਤੜਾਉਣਗੀਆਂ, ਨਾਲੇ ਹੋਰ ਦੀਆਂ ਤੋੜਨਗੀਆਂ, ਮੇਰੇ ਵਰਗੀ ਦੀਆਂ ਵੀ ਵਿੱਚ ਜਾਂਦੀ ਦੀਆਂ।
ਹਾਂ, ਉਹ ਚੱਲ ਤਾਈ ਆਪਾਂ ਗਿਰਣਾ, ਮੈਂ ਤਾਂ ਚਾਬੀ ਲੁਕੋ ਗਿਆ ਸੀਗਾ, ਚੱਲ ਜਿਹੜੇ ਨੇ ਖਾਣੀਆਂ ਸੱਟਾਂ ਖਾ
ਬੇ ਭਾਈ ਮੈਂ ਤਾਂ ਭੁੱਲ ਗਈ ਸੱਚ ਤੈਨੂੰ ਦੱਸਣਾ, ਵੀ ਸੱਟਾਂ ਕੀ ਖਾਣਗੀਆਂ। ਆ ਤੇਰੇ ਵਾਲੀ ਬਹੂ ਇੱਥੇ ਰੌਲਾ ਪਾਈ ਜਾਂਦੀ ਸੀ, ਮੈਂ ਜਾਂਦੀ ਸੀ ਲੰਘੀ, ਮੈਂ ਤਾਂ ਸਾਡੀਆਂ ਬਾਹਾਂ ਤੋਂ ਡਰਦੀ ਆਈ ਵੀ ਸਾਡੀਆਂ ਨਾ ਸੱਟ ਖਾ ਲੈਣ ਕਿਤੇ। ਇੱਥੇ ਨੂੰ ਲੰਘੀ ਜਾਂਦੀ ਪਿੰਡ 'ਚ, ਜਦੋਂ ਮੈਂ ਲੰਘਣ ਲੱਗੀ ਹਾਏ ਬੂ ਹਾਏ ਬੂ ਕਰੀ ਜਾਵੇ।
ਨਾ।
ਆ ਬੈਠੀ ਆ ਮੋਟਰਸਾਈਕਲ ਉੱਤੇ ਸਿੱਟੀ ਗਿੱਟਾ ਤੜਾਈ, ਮੈਂ ਮੰਜੇ ਤੇ ਪਾ ਕੇ ਆਈ ਆਂ।
ਮੋਟਰਸਾਈਕਲ ਸਿੱਟ ਲਿਆ ਉੱਥੇ ਤਾਈ।
ਹੋਰ ਗਿੱਟਾ ਤੜਾਈ ਬੈਠੀ ਆ ਤਾਂ ਉਹ ਬੈਠੀ ਹੈਗੀ, ਮੈਂ
ਉਹ ਤਾਈ ਤੇਰਾ ਭਲਾ ਹੋ ਜਾ, ਮੈਂ ਤਾਂ ਉਹਦੀ ਚਾਬੀ ਲੁਕਾਉਣਾ ਹੀ ਭੁੱਲ ਗਿਆ।
ਆ ਬੈਠੀ ਹੈ, ਜਾ ਕੇ ਦੇਖ ਲੈ।
ਲੈ ਚੰਗਾ ਤਾਈ ਦੇਖ
ਪਤਾ ਹੀ ਤੈਨੂੰ ਹੁਣ ਲੱਗੂਗਾ, ਕਹਿੰਦੇ ਚਾਬੀ ਲੁਕੋ ਗਿਆ, ਮੈਂ ਗੱਡੀ ਦੀ ਲੁਕੋ ਗਿਆ। ਜੇ ਮੋਟਰਸਾਈਕਲ ਤੇ ਵਗ ਜਾਂਦਾ, ਤੁਰ ਕੇ ਨਾ ਜਾਂਦਾ, ਉਹ ਗਿੱਟੜਾ ਤਾਂ ਨਾ ਤੜਾਉਂਦੀ। ਇੰਨਾ ਸ਼ੁਕਰ ਹੋਇਆ ਮੈਂ ਤਾਂ ਸਾਡੇ ਬਹੂਆਂ ਤੋਂ ਡਰ ਕੇ ਆਈ ਸੀ, ਸ਼ੁਕਰ ਹੈ ਮੈਂ ਤੁਹਾਡੇ ਘਰ ਨੂੰ ਆ ਗਈ, ਬਚਤ ਹੋ ਗਈ। ਐ ਨਹੀਂ ਪਤਾ ਹਜੇ ਤਾਂ ਗਿੱਟੇ ਹੀ ਟੁੱਟੇ ਕੱਲਾ, ਲੱਤਾਂ ਤੜਾ ਕੇ ਬਹਿ ਜਾਂਦੀ ਦੋਨੇ। ਚੱਲ ਆਪਾਂ ਨੇ ਕੀ ਲੈਣਾ ਭਾਈ।
ਲੈ, ਉਹੀ ਗੱਲ ਕਰਤੀ ਤਾਈ ਨੇ ਮੈਨੂੰ ਦੱਸੀ ਆ। ਲੈ ਮੋਟਰਸਾਈਕਲ ਡਿੱਗਿਆ ਪਿਆ, ਉਹ ਮੋਟਰਸਾਈਕਲ ਦਾ ਹਟੀ ਨਹੀਂ ਪੰਗੇ ਲੈਣੋਂ, ਤੜਵਾ ਲਿਆ ਪੈਰ।
ਹਾਏ ਹਾਏ, ਮੇਰੇ ਤਾਂ ਪੈਰ ਵਾਲਾ ਦੁਖੀ ਜਾਂਦਾ ਹੈ। ਪੁੱਛਣਾ ਹਾਏ ਤੂੰ ਓਏ ਤੂੰ ਕਰਿਆ ਕਿ ਜਿੰਨੇ ਕੰਮ ਕਰੇ ਹੈਗੇ, ਤੂੰ ਗੱਡੀ ਦੀ ਚਾਬੀ ਨਾ ਲੈ ਕੇ ਜਾਂਦਾ, ਨਾ ਮੈਂ ਮੋਟਰਸਾਈਕਲ ਚੱਕਦੀ, ਨਾ ਮੇਰੇ ਸੱਟ ਵੱਜਦੀ।
ਉਹ ਮੇਰੀ ਗੱਲ ਸੁਣ, ਉਹ ਤੂੰ ਫਿਰ ਗੱਡੀ ਭੰਨ ਦਿੰਦੀ, ਨਾਲੇ ਗੱਡੀ ਗਾਏ ਚ ਮਾਰੇ ਤੇਰੇ ਸੱਟ ਉਦੋਂ ਵੱਧ ਵੱਜਦੀ।
ਹਾਂ ਹਾਂ
ਮੈਨੂੰ ਐਂ ਗੱਲ ਦੱਸ, ਰੋਜ਼ ਤਾਂ ਆਪਣੇ ਘਰੇ ਮੋਟਰਸਾਈਕਲ ਆਉਂਦਾ, ਰੋਜ਼ ਗੱਡੀ ਖੜੀ ਹੁੰਦੀ ਆ, ਉਹ ਹੁਣ ਤੈਨੂੰ ਇੰਨਾ ਕੀ ਹੋ ਗਿਆ ਵੀ ਮੈਂ ਹੁਣ ਡਰਾਈਵਰੀ ਕਰਨੀ ਹੈਗੀ?
ਹਾਂ, ਉਹ ਸਾਗਰ ਦੀ ਵਹੁਟੀ ਤੋਂ ਸਿੱਖਦੀਆਂ ਸਾਰੀਆਂ।
ਉਹ ਬੜਾ ਜੱਬ ਹੋਇਆ।
ਸਾਗਰ ਦੀ ਵਹੁਟੀ ਨੇ, ਉਹ ਕਹਿੰਦੀ ਸਾਗਰ ਦੀ ਵਹੁਟੀ ਨੇ ਸਾਰੀਆਂ ਕਹਿੰਦੀਆਂ ਇੰਡੀਕਾ ਚਲਾ ਲਈ, ਕਹਿੰਦੀਆਂ ਆਪਾਂ ਪੇਕਿਆਂ ਜਾਣ ਵਾਸਤੇ ਮੋਟਰਸਾਈਕਲ ਗੱਡੀ ਆਪਾਂ ਸਿੱਖ ਲੈਣੀਆਂ ਸਾਰੀਆਂ।
ਓਹੋ ਹੋ ਹੋ,
ਉਹ ਤਾਈ ਕਹਿੰਦੀ ਸਾਡੀਆਂ ਵੀ ਚਲਾਈ ਜਾਂਦੀਆਂ, ਤਾਈ ਵੀ ਘਰੇ ਉੱਡ ਗਈ ਵਿਚਾਰੀ।
ਓਏ ਉਹ ਤਾਂ ਗੀਤ ਹੈਗਾ, ਤੁਸੀਂ ਗੀਤ ਦੇ ਮਗਰ ਲੱਗ ਕੇ ਹੁਣ ਆਹ ਦੇਖ ਲੈ, ਇਹ ਪਤਾ ਨਹੀਂ ਗੀਤ ਨੇ ਕਿੰਨੀਆਂ ਕਿੰਨੀਆਂ ਲੱਤਾਂ ਬਾਹਾਂ ਤੜਵਾ ਦੂਗਾ।
ਹਾਂ ਹਾਏ ਹਾਏ, ਲੱਤਾਂ ਮੈਂ ਹੁਣ ਮੇਰੇ ਤਾਂ ਤੇਰੇ ਸਾਹਮਣੇ ਪੈਰ ਟੁੱਟ ਗਿਆ, ਡਾਕਟਰ ਕਹਿੰਦਾ ਸੱਟ ਬਾਵਾ ਸੋਜ ਬਾਵਾ ਆਈ ਪਈ ਐ। ਉਹ ਤਾਂ ਪੱਟੀ ਕਰ ਗਿਆ ਵਿਚਾਰਾ, ਮੈਂ ਉਹਨੂੰ ਫੋਨ ਲਾਤਾ, ਗਰਮ ਪੱਟੀ ਲਾ ਗਿਆ। ਉਹ ਕਹਿੰਦਾ ਜੇ ਨਾ ਠੀਕ ਹੋਇਆ ਨਾ, ਕਹਿੰਦਾ ਕੱਲ ਨੂੰ ਪੰਕਜ ਦੇ ਵਗ ਜਿਓ ਮਾਨਸਾ।
ਉਹ ਐਂ ਕਰੀ ਤੂੰ ਹੁਣ, ਆਹ ਤੇਰਾ ਗਿੱਟਾ ਹੁਣ ਟੁੱਟੀ ਗਿਆ ਮੋਟਰਸਾਈਕਲ ਨਾਲ, ਹੁਣ ਤੂੰ ਐਂ ਕਰ ਗੱਡੀ ਵੀ ਚਲਾਉਣੀ ਸਿੱਖ ਲੈ, ਦੂਜਾ ਵੀ ਤੜਵਾ ਲੈ।
ਹਾਂ ਹਾਂ, ਮੈਂ ਨਹੀਂ ਸਿੱਖਦੀ, ਮੈਨੂੰ ਨਹੀਂ ਲੋੜ, ਮੈਨੂੰ ਤਾਂ ਤੂੰ ਹੀ ਲੈ ਜਾ ਇੱਕ ਦਿਨ ਪਿੰਡ, ਏਦੂ ਬਾਅਦ ਨਹੀਂ ਮੈਂ ਸਿੱਖਦੀ, ਹੱਥ ਨਹੀਂ ਲਾਉਂਦੀ ਕਾਸੇ ਦੀ।
ਤੂੰ ਤਾਂ ਹੁਣ ਤੈਨੂੰ ਤਾਂ ਇੰਨੇ ਕਹਿ ਕੇ ਸਰ ਗਿਆ।
ਹਾਂ,
ਉਹ ਖੇਤ ਕਿੰਨੇ ਕੰਮ ਪਏ ਨੇਗੇ, ਉਹ ਰੋਜ਼ ਦਿਹਾੜੀਆਂ ਦੀ ਰੋਟੀ ਜਾਂਦੀ ਸੀਗੀ, ਉਹ ਰੋਟੀਆਂ ਕੌਣ ਪਕਾਊਗਾ, ਕੰਮ ਕੌਣ ਕਰੂ ਆਪਣੇ?
ਨਾ ਤੂੰ ਐ ਭੱਜਿਆ ਕਿਵੇਂ ਐ? ਤੈਨੂੰ ਕਿਹਨੇ ਦੱਸਤਾ, ਕਿਹਨੂੰ ਪਤਾ ਲੱਗ ਗਿਆ ਬਾਹਰ?
ਬਾਹਰ?
ਹਾਂ,
ਤਾਈ ਨੇ ਦੱਸਿਆ ਮੈਨੂੰ ਤਾਂ, ਤਾਈ ਮਿਲੀ ਸੀ ਮੈਨੂੰ।
ਤੂੰ ਮੈਂ ਮਰ ਜਾ, ਤਾਈ ਤਾਂ ਹੁਣ ਸਾਰੇ ਪਿੰਡ 'ਚ ਗੱਲ ਕਰਕੇ ਹਟੂਗੀ, ਤਾਈ ਨਹੀਂ ਹੁਣ ਖੜਦੀ ਕਿਤੇ।
ਨਾ ਤਾਈ ਨੂੰ ਹਜੇ ਤਾਈ ਨੂੰ ਤੂੰ ਦੋਸ਼ ਦਿੰਦੀ ਐ, ਕੱਢ ਕੇ ਤੈਨੂੰ ਤਾਈ ਗਈ ਆ ਮੋਟਰਸਾਈਕਲ ਥੱਲੋਂ,
ਹਾਂ, ਤਾਈ ਨਹੀਂ ਕੱਢਿਆ ਮੋਟਰਸਾਈਕਲ ਤੇ, ਉਹਦਾ ਇੱਥੋਂ ਦੀ ਲੰਘੀ ਜਾਂਦੀ ਸੀ, ਮੈਂ ਰੌਲਾ ਪਾਈ ਜਾਂਦੀ ਸੀ ਵੀ ਬੂ ਬਚਾ ਲਓ, ਮੇਰੀ ਲੱਤ ਟੁੱਟ ਗਈ, ਮੇਰੀ ਲੱਤ ਟੁੱਟ ਗਈ। ਜੇ ਤਾਈ ਨਾ ਆਉਂਦੀ ਪਤਾ ਨਹੀਂ ਕਿੰਨਾ ਕੁ ਚਿਰ ਮੋਟਰਸਾਈਕਲ ਰਹਿੰਦਾ ਮੇਰੇ ਪੈਰ ਤੇ, ਮੇਰਾ ਪੈਰ ਹੀ ਟੁੱਟ ਜਾਂਦਾ।
ਫਿਰ ਹਜੇ ਤੂੰ ਤਾਈ ਨੂੰ ਮਾੜਾ ਕਹਿੰਦੀ ਐ।
ਉਹ ਤਾਂ ਤਾਈ ਤਾਂ ਕੱਢ ਗਈ, ਫਿਰ ਗੱਲ ਤਾਂ ਕਰੂਗੀ ਨਾ, ਤਾਈ ਦੇ ਪਚਦੀ ਨਹੀਂ।
ਉਹ ਲੈ ਗੱਲ ਤਾਂ ਹੁਣ ਹੋਈ ਹੋਈ ਜਾਂਦੀ ਐ ਸਾਰੀ, ਇਹ ਤਾਂ ਸਾਰੀ ਹੋਈ ਪਈ ਐ ਗੱਲ, ਆ ਗੀਤ ਵਾਲੀ ਗੱਲ ਤਾਂ ਸਾਰੀ ਦੁਨੀਆ ਤੇ ਚੱਲੀ ਪਈ ਐ।
ਉਹ ਚੱਲੀ ਤਾਂ ਪਈ ਐ, ਪੁੱਛ ਨਾ। ਡਾਕਟਰ ਆਇਆ ਸੀ ਜਿਹੜਾ, ਡਾਕਟਰ ਵੀ ਕਹਿੰਦਾ ਭਾਈ ਕਿਤੇ ਸਾਗਰ ਦੀ ਬਹੂ ਵਾਂਗੂ ਕਹਿੰਦਾ ਚਲਾਉਣ ਤਾਂ ਨਹੀਂ ਸੀ ਸਿੱਖਦੀ।
ਉਹ ਕਾਮਲੀਏ ਲੋਕ ਤਾਂ ਰੀਲਾਂ ਪਾਉਂਦੇ ਨੇ ਮੋਬਾਈਲਾਂ ਤੇ ਬਣਾ ਕੇ, ਤੂੰ ਸੱਚ ਮੁੱਚੀ ਪੰਗਾ ਲੈ ਲਿਆ। ਉਹ ਨਾਲੇ ਮੋਟਰਸਾਈਕਲ ਦਾ ਪਤਾ ਨਹੀਂ ਕੀ ਤੋੜਿਆ ਹੋਊ।
ਮੈਨੂੰ ਕੀ ਪਤਾ ਸੀ ਗੱਲ ਨਹੀਂ, ਸਾਗਰ ਦੀ ਬਹੂ ਜਾਣਦੀ ਐ ਕਿ ਉਹੀ ਰੀਲ ਬਣਾਈ ਐ ਜਾਂ ਗੀਤ ਗਾਇਆ ਉਹਨੇ, ਮੈਂ ਤਾਂ ਕਿਹਾ ਸੱਚੀ ਜਾਣਦੀ ਐ ਇੰਡੀਕਾ, ਮੈਨੂੰ ਨਹੀਂ ਸੀ ਪਤਾ।
ਬੈਠੀ ਰਹਿ ਹੁਣ ਚੰਗਾ।
ਐਂ ਕਰ, ਮੈਨੂੰ ਚਾਹ ਕਰਕੇ ਲਿਆ ਕੇ ਦੇ ਘੁੱਟ ਕ।
ਹਾਂ ਹੁਣ ਇਹਨੂੰ ਕਦੇ ਚਾਹ ਕਰਕੇ ਲਿਆ ਦੇ, ਕਦੇ ਕੁਛ ਕਰਕੇ ਲਿਆ ਦੇ।
ਉਹ ਬੇਬੇ ਰੋਟੀ ਬਣਾਈ ਜਾਂਦੀ, ਫਿਰ ਬੇਬੇ ਨੇ ਰੋਟੀ ਸਬਜ਼ੀ ਬੇਬੇ ਨੇ ਬਣਾ ਲਈ, ਬਾਪੂ ਨੇ ਧਾਰ ਕੱਢਤੀ।
ਉਹ ਪਹਿਲਾਂ ਮੈਂ ਮੋਟਰਸਾਈਕਲ ਦਾ ਦੇਖ ਲਾਂ, ਮੋਟਰਸਾਈਕਲ ਤਾਂ ਚੱਕ ਲਾਂ।
ਚੱਕ ਲਾ।
ਆਹ ਦੇਖ ਲੈ ਸਾਰਾ ਮੋਟਰਸਾਈਕਲ ਭੰਨਿਆ ਪਿਆ ਹੈਗਾ, ਕਿੱਥੋਂ ਪੰਗੇ ਲੈਂਦੀ ਹੈਗੀ। ਹਜੇ ਮੈਂ ਗੱਡੀ ਦੀ ਚਾਬੀ ਲੈ ਗਿਆ, ਨਾਲੇ ਇਹ ਗੱਡੀ ਤੋੜਦੀ ਸਾਰੀ। ਆ ਹੁਣ ਹੋਰ ਸਿੱਖ ਲੈ, ਗੱਡੀ ਵੀ ਸਿੱਖ ਲੈ ਅੱਜ ਤੂੰ।
ਇੱਧਰ ਹੀ ਲਾ ਦੇ, ਇੱਧਰ ਹੀ ਲਾ ਦੇ, ਇੱਥੇ ਹੀ ਖੜਾ ਦੇ।
ਹਾਂ ਇੱਧਰ ਹੀ ਲਾ ਦੇ, ਚੱਲ ਕੋਈ ਨੀ, ਤੈਨੂੰ ਮੈਂ ਇੱਥੇ ਹੀ ਖੜਾਉਣਾ ਕਹਿੰਦਾ ਮੋਟਰਸਾਈਕਲ ਨੂੰ ਤਾਂ।
ਉਹ ਤੂੰ ਪੰਗੇ ਕਰਕੇ ਗਿਆ, ਖੜਾ ਕੇ ਤੂੰ ਗਿਆ ਵਿਚਾਲੇ, ਜੇ ਤੂੰ ਲੈ ਜਾਂਦਾ ਮੋਟਰਸਾਈਕਲ।
ਉਹ ਮੈਨੂੰ ਤਾਂ ਖਿਆਲ ਹੀ ਨਿਕਲ ਗਿਆ ਵੀ ਮੋਟਰਸਾਈਕਲ ਘਰੇ ਖੜਾ, ਮੈਂ ਕਿਹਾ ਚੱਲ ਗੱਡੀ ਚਲਾਉ, ਜੇ ਕਹਿੰਦੇ ਗੱਡੀ ਚਲਾਊਗੀ, ਮੈਨੂੰ ਕੋਈ ਮੋਟਰਸਾਈਕਲ ਹੀ ਪੰਗੇ ਲੈਣ ਲੱਗ ਜੇਗੀ।
ਜਾ ਜਾ ਤੂੰ ਚਾਹ ਕਰਾ ਕੇ ਲਿਆ ਬੇਬੇ ਤੋਂ ਕੁੱਟ। ਕਿਵੇਂ ਰੌਲਾ ਪਾਉਂਦਾ ਹੈਗਾ, ਐ ਨਹੀਂ ਕਹਿੰਦਾ ਵੀ ਤੇਰੇ ਸੱਟ ਵੱਜੀ, ਮੈਂ ਤੈਨੂੰ ਚਾਹ ਦੀ ਕੁੱਟ ਲਿਆ ਨਾ ਕਰਕੇ। ਐ ਕਰ, ਚਾਹ ਨਹੀਂ ਪੀਂਦੀ ਮੈਂ, ਹਲਦੀ ਵਾਲਾ ਦੁੱਧ ਲਿਆ ਦਿਓ ਮੈਨੂੰ, ਹਲਦੀ ਪਾ ਕੇ ਵਿੱਚ ਘਿਓ ਦਾ ਚਮਚਾ ਪਾ ਲਿਓ। ਚੱਲ 4 ਦਿਨ ਆਰਾਮ ਤਾਂ ਕਰ ਲੂੰਗੀ, ਹੁਣ ਤਾਂ ਆਰਾਮ ਹੀ ਨਹੀਂ ਸੀ ਕਰਨ ਦਿੰਦੇ, ਮੈਨੂੰ ਤਾਂ ਬੈਠਣ ਵੀ ਨਹੀਂ ਸੀ ਦਿੰਦੇ। ਮੈਨੂੰ ਤਾਂ ਸਾਰਾ ਦਿਨ ਕਦੇ ਮੱਝਾਂ ਨੂੰ ਨੀਰਾ ਪਾਇਆ, ਕਦੇ ਸੰਨੀ ਲਾਇਆ, ਕਦੇ ਗੋਹਾ ਸਿੱਟਿਆ, ਕਦੇ ਮੈਨੂੰ ਰੋਟੀ ਫੜਾ, ਮੈਂ ਖੇਤ ਜਾਂਦਾ, ਮੈਂ ਕਰਦਾ ਬਾਹ ਕਰਦਾ। ਆ ਸਾਗਰ ਦੀ ਵਹੁਟੀ ਦੇ ਬਹਾਨੇ ਨਾਲ 4 ਦਿਨ ਦਮ ਤਾਂ ਲੈ ਲੂੰਗੀ। ਆ ਪਈਆਂ ਦੇਖੀ ਜੂ, ਇੰਨਾ ਤਾਂ ਕਾਹਨੂੰ ਦੁਖਦਾ ਪੈਰ, ਹੁਣ ਬਹਾਨਾ ਵੱਧ ਬਣਾ ਲੂੰਗੀ।
ਬੂਹਾ ਮਰ ਜਾਣੀ, ਐਸੇ ਨੇ ਤਾਂ ਇਹ ਪੱਟੀਆਂ ਹਜੇ ਖੜਾ ਨਹੀਂ ਛੱਡਦੀਆਂ ਨੀ ਇਹਦਾ।
ਤਾਈ ਫੇਰ ਆ ਗਈ,
ਆਹ ਫੇਰ ਆ ਗਈ, ਐਸੇ ਨੇ ਤੁਸੀਂ ਪੱਟੀਆਂ ਆ ਫੇਰ ਸੁਣਨ ਲੱਗ ਗਈ।
ਆ ਦੇਖ ਤਾਈ, ਬਹਿ ਕੇ ਸੁਣ, ਬਹਿ ਜਾ, ਬਹਿ ਤਾਂ ਜਾ, ਦੇਖ।
ਨੀ ਕੀ ਸੁਣਾ।
ਗੱਲ ਤਾਂ ਸਹੀ ਹੈ ਹਨਾ, ਇਹਨੂੰ ਦੇਖ ਕੇ ਤਾਂ ਪੁੱਤ ਖਾਣੇ ਦਾ ਮੇਰਾ ਜੀ ਵੀ ਕਰਦਾ ਵੀ ਮੈਂ ਵੀ ਸਿੱਖ ਲਾਂ ਡਰਾਈਵਰੀ।
ਤਾਈ ਤੂੰ ਦੇਖ ਲੈ ਲੈ, ਹੋਰ ਸਾਨੂੰ ਲੜਦੀ ਆ ਵੀ ਤੁਸੀਂ ਕਿਉਂ ਚੱਕਦੇ ਹੋ ਮੋਟਰਸਾਈਕਲ ਗੱਡੀਆਂ, ਇਹ ਤਾਂ ਬੁੜੀਆਂ ਦਾ ਵੀ ਜੀ ਕਰਨਾ ਹੈ ਵੀ ਸਾਗਰ ਦੀ ਵਹੁਟੀ ਇੰਨੀ ਕੱਚ ਲਾਉਂਦੀ, ਅਸੀਂ ਵੀ ਸਿੱਖ ਜੀਏ।
ਹਾਂ। ਨਹੀਂ, ਮੈਂ ਸਾਡੇ ਨਾਲ ਮੋਹਨ ਦਾ ਲੜ ਕੇ ਆਈ ਆ ਤੇਰੇ ਸੱਟ ਵੱਜੀ ਦਾ ਕਰਕੇ ਵੀ ਉਹਦੇ ਸੱਟ ਵੱਜੀ, ਤੁਸੀਂ ਨਾ ਚਲਾਓ। ਆ ਗੀਤ ਨੂੰ ਦੇਖ ਕੇ ਸਾਡੇ ਆਂਗਾ ਤਾਂ ਮੈਨੂੰ ਦਿਖਾਉਣਗਾ ਨਹੀਂ, ਮੇਰੇ ਤਾਂ ਆਪ ਜੀ ਕਰਦਾ, ਮੈਂ ਤਾਂ ਆਪ ਸਿੱਖੂੰਗੀ।
ਤਾਈ ਮੈਂ ਸਿਖਾ ਦੂੰ, ਕੱਲ ਨੂੰ ਆ ਜੀ, ਮੇਰਾ ਪੈਰ ਠੀਕ ਹੋ ਜੂ।
ਵਧੀਆ ਠੀਕ ਹੈ, ਫਿਰ ਮੈਨੂੰ ਸਿਖਾ ਦੀ ਤੂੰ, ਚੰਗਾ, ਮੈਂ ਵੀ ਸਿੱਖੂੰਗੀ।
ਆ ਜੀ ਤਾਈ।
ਗੱਲ ਕਰ, ਤੇਰੇ ਪੈਰ ਹੁਣ ਠੀਕ ਹੈ?
ਤਾਈ ਹੁਣ ਤਾਂ ਬਾਵਾ ਆਉਂ, ਅੱਗੇ ਨੂੰ ਫਰਕ ਹੈਗਾ।
ਮੈਂ ਕਹਿ ਕੇ ਆਈ ਸੀ ਡਾਕਟਰ ਨੂੰ, ਆ ਗਿਆ ਸੀ ਡਾਕਟਰ?
ਹਾਂ, ਡਾਕਟਰ ਆ ਗਿਆ ਸੀਗਾ, ਡਾਕਟਰ ਵਿਚਾਰਾ ਪੱਟੀ ਕਰ ਗਿਆ ਤੇ ਉਹ ਤਾਂ ਸੋਜ ਜੀ ਤਾਂ ਹੈਗੀ ਸੀ ਥੋੜੀ ਜੀ।
ਇਹ ਤਾਂ ਮਾੜਾ ਜਿਹਾ ਦੇਸੀ ਘਿਓ ਮਲ ਲਾ।
ਮੇਰੀ ਬੇਬੇ ਕੋਲੇ ਨਾ ਦੱਸੀ ਵੀ ਬਾਹਲੀ ਸੱਟ ਨਹੀਂ, ਉਹ ਆਪੇ ਕੰਮ ਕਰੀ ਜਾਂਦੀ ਹੈ।
ਨਾ ਮੈਂ ਕੰਮ ਤਾਂ ਉਹ ਕਰੀ ਜਾਂਦੇ, ਕੋਈ ਗੱਲ ਨਹੀਂ, ਮਾੜਾ ਜਿਹਾ ਦੇਸੀ ਘਿਓ ਮਲ ਲਾ। ਤੇਰੀ ਬੇਬੇ ਕੋਲ ਮੈਂ ਕਿ ਦੱਸੂ, ਸਵੇਰੇ ਮੈਨੂੰ ਤਾਂ ਆਪ ਸਿਖਾਈ।
ਐ ਕਰੀ, ਮੇਰੀ ਬੇਬੇ ਦੁਪਹਿਰੇ ਜੇ ਘਰੇ ਨਹੀਂ ਹੁੰਦੀ, ਦੁਪਹਿਰੇ ਜੇ ਆ ਜੀ, ਦੁਪਹਿਰੇ ਹੀ ਸਿਖਾ ਦੂੰ ਤੈਨੂੰ।
ਜੇ ਅੱਜ ਮੈਂ ਮੁੰਡੇ ਨੂੰ ਦੱਸਤਾ, ਗੱਡੀ ਦੀ ਤਾਂ ਚਾਬੀ ਉਹ ਲੈ ਗਿਆ ਸੀ, ਕਿਤੇ ਕੱਲ ਨੂੰ ਮੋਟਰਸਾਈਕਲ ਦੀ ਚਾਬੀ ਲੈ ਗਿਆ, ਫੇਰ ਆਪਾਂ ਕਿਵੇਂ ਸਿੱਖਾਂਗੇ?
ਤਾਈ ਮੈਂ ਚਾਬੀ ਲੁਕੋ ਲੂੰਗੀ ਰਾਤ ਨੂੰ। ਕੱਲ ਨੂੰ ਦਿਨੇ ਆ ਜੀ ਤੂੰ ਮੇਰੇ ਕੋਲੇ।
ਹਾਂ ਹਾਂ, ਇਹ ਠੀਕ ਹੈ। ਆਏਂ ਕਰੀ ਤੂੰ, ਮੈਨੂੰ ਤਾਂ ਆਪ ਸਿਖਾਈ, ਮੇਰੇ ਤਾਂ ਆਪ ਹੁਣ ਮੈਨੂੰ ਤਾਂ ਹੁਣ ਰਾਤ ਲੰਘਣੀ ਔਖੀ ਹੋ ਜੂ, ਮੈਨੂੰ ਤਾਂ ਲੱਗਦਾ ਮੈਂ ਤਾਂ ਹੁਣ ਹੀ ਸਿੱਖ ਲਾਂ।
ਸਿਖਾ ਦੂੰਗੀ ਜਮਾ। ਨਾਲੇ ਗੱਡੀ ਤਾਂ ਸਿੱਖ ਲਾਂਗੇ, ਤਾਂ ਮੋਟਰਸਾਈਕਲ ਭਾਰਾ ਕਰਕੇ ਉੱਤੇ ਡਿੱਗ ਗਿਆ, ਗੱਡੀ ਨਹੀਂ ਡਿੱਗਦੀ ਹੁੰਦੀ।
ਗੱਲ ਸਹੀ ਆ, ਆਪਾਂ ਗੱਡੀ ਸਿੱਖਾਂਗੇ।
ਤੂੰ ਮੇਰੇ ਨਾਲ ਬਹਿ ਜੀ ਤੇ ਮੈਂ ਚਲਾ ਲੂੰ।
ਇਹ ਵੀ ਠੀਕ ਹੈ, ਕੱਲ ਨੂੰ ਸਿੱਖਾਂਗੇ ਫਿਰ ਆਪਾਂ।
ਹਾਂ, ਕੱਲ ਨੂੰ ਆ ਜੀ ਤਾਈ।
ਹੁਣ ਇੱਥੇ ਦੇਖ ਕੇ ਤੇਰੀ ਸੱਸ ਨਾ ਆ ਜਾਏ ਕਿਤੇ, ਉਹ ਅੰਦਰ ਰਸੋਈ 'ਚ ਕੰਮ ਕਰੀਏ ਤਾਂ ਆਪਣਾ ਬਾਲ ਸੁਣ ਕੇ ਕਿਤੇ ਬਾਹਰ ਨਾ ਆ ਜਾਏ।
ਉਹ ਤਾਂ ਰੋਟੀ ਬਣਾਈ ਜਾਂਦੀ ਹੈ। ਨਾ, ਉਹ ਨਹੀਂ ਆਉਂਦੀ, ਉਹ ਤਾਂ ਕੰਮ ਹੀ ਕਰਦੀ ਹੈ ਵਿਚਾਰੀ, ਉਹਨੂੰ ਨਹੀਂ ਇੰਨਾ ਪਤਾ ਲੱਗਦਾ ਮੇਰੀ ਸੱਸ ਨੂੰ।
ਗੱਲ ਸਹੀ ਹੈ। ਵਧੀਆ ਆਰਾਮਦਾਰੀ ਕਰ, ਹੁਣ 4 ਦਿਨ ਕਹਿੰਦੇ ਤਾਂ ਕੰਮ ਦੇ ਲੈਂਦੇ ਸੀ ਤਾਂ ਇੱਥੇ ਸਾਰਾ ਦਿਨ ਹਨਾ।
4 ਦਿਨ ਹੋਰ ਤਾਈ ਸਾਰਾ ਦਿਨ ਕੰਮ ਕਰਾਉਂਦੇ ਸੀ।
ਜਦੋਂ ਤੂੰ ਸਵੇਰੇ ਮੈਨੂੰ ਮੋਟਰਸਾਈਕਲ ਜਾਂ ਗੱਡੀ ਸਿਖਾਉਣ ਲੱਗ ਗਈ, ਆਖਣਗੇ ਹੁਣ ਤੇਰੇ ਪੈਰ ਠੀਕ ਹੋ ਗਏ, ਕਿਤੇ ਆਪਾਂ ਨਾ ਸਿੱਖਣ ਦੇਣ।
ਨਾ ਨਾ, ਉਹ ਤਾਂ ਦਿਨੇ ਤਾਂ ਉਹ ਖੇਤ ਵਗ ਜਾਂਦਾ। ਆ ਦੇਖ, ਤੈਨੂੰ ਸੁਣਾਵਾਂ ਗੀਤ, ਸੁਣ।
ਗੱਲ ਸਹੀ ਹੈ ਕੁੜੇ ਹਨਾ। ਨਹੀਂ, ਮੇਰੇ ਤਾਂ ਆਪਾਂ ਇੰਜ ਕਰਦਾ ਐ ਐ ਸਿੱਖਾਂ ਕਰਕੇ।
ਦੇਖ ਲੈ, ਇਹ ਭਲਾ ਬੁੜੀਆਂ ਦਾ ਜੀ ਕਰਦਾ, ਸਾਡਾ ਗਿਆ ਨਾ ਕਰੇ।
ਗੱਲ ਸਹੀ ਹੈ। ਹਾਂ, ਐ ਡਰਾਈਵਰ ਸਿਖਾ ਮੈਨੂੰ, ਛੇਤੀ ਛੇਤੀ ਸਿਖਾ ਮੈਨੂੰ, ਵਧੀਆ ਸਿਖਾ ਲੈ, ਮੈਨੂੰ ਤਾਂ ਜੀ ਕਰਦਾ।
ਹਾਂ, ਤਾਈ ਰੀਲ ਰੂਲ ਬਣਾ ਕੇ ਪਾ ਦੇਣਾ ਨੀ ਤੂੰ, ਤਾਏ ਨਾ ਪਾ ਦੀ।
ਨਹੀਂ, ਪਾਵਾਂਗੇ ਪਾਵਾਂਗੇ ਆਪਾਂ। ਮੈਂ ਤਾਂ ਐ ਕਰਕੇ ਐ ਕਰਕੇ ਛੇਤੀ ਛੇਤੀ ਡਰਾਈਵਰੀ ਸਿਖਾ, ਮੇਰੀ ਤਾਂ ਮਿੰਨਤ ਹੈ ਤੇਰੇ ਮੂਹਰੇ, ਛੇਤੀ ਛੇਤੀ ਡਰਾਈਵਰੀ ਸਿਖਾ।
ਹਾਂ ਹਾਂ, ਤਾਏ ਨੂੰ ਕਹੀਂ ਤੂੰ, ਤਾਏ ਨਾਲ ਰੀਲ ਬਣਾ ਕੇ ਪਾ ਦੀ, ਆਥਣੇ ਬਣਾ ਲਿਓ।
ਹਾਂ, ਐਂ ਬਣਾਵਾਂਗੇ। ਨਹੀਂ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ, ਮੈਂ ਤਾਂ ਸਿੱਖੂੰਗੀ ਭੈਣੇ। ਹਾਂ, ਸਿੱਖੂੰਗੀ।
ਚੰਗਾ, ਕੱਲ ਨੂੰ ਆ ਜੀ ਤਾਈ, ਸਿਖਾ ਦੂੰਗੀ ਮੈਂ ਤੈਨੂੰ ਗੱਡੀ।
ਚੰਗਾ ਚੰਗਾ, ਆਊਂਗੀ।
ਲੈ ਤਾਈ ਮੈਨੂੰ ਮੱਤਾਂ ਦੇਣ ਆਈ ਸੀ, ਅਸੀਂ ਤਾਂ ਵੱਡੀਆਂ ਵੱਡੀਆਂ ਨੂੰ ਪੱਟ ਦਿੰਦੀਆਂ। ਉਹੀ ਗੱਲ, ਗੀਤ ਦਿਖਾ ਕੇ ਬੁੜੀ ਨੂੰ ਮਗਰ ਲਾ ਲਿਆ ਨਾ, ਮੈਨੂੰ ਦੇਣਾ ਹੀ ਸੀ ਮੱਤ ਵੀ ਤੂੰ ਪੈਰ ਤੜਾ ਲਿਆ। ਚੰਗਾ ਉਹਦੀਆਂ ਨੂੰਹਾਂ ਨੂੰ ਹਟਾਊਗੀ ਕਿ ਇਹ ਤਾਂ ਚੰਗਾ ਲਾਊਗੀ ਜਾ ਕੇ ਵੀ ਮੈਨੂੰ ਵੀ ਸਿਖਾਓ, ਨਾਲੇ ਮੈਂ ਆਰਾਮ ਕਰਦੀ ਆ।
ਛੇਤੀ ਤੇ ਡਰਾਈਵਰੀ ਸਿਖਾ।